ਸਾਡੇ ਪੰਜਾਬੀ ਸ਼ੇਰ ਨੇ ਇਲੀਗਲੀ ਬਾਰਡਰ ਟੱਪ ਕੇ ਅਮਰੀਕਾ ਦੀ ਧਰਤੀ ਤੇ ਵੜਿਆ ਤੇ ਪਤਾ ਨਹੀਂ ਕਿੱਦਾਂ ਲੈ ਦੇ ਕੇ ਅਸਾਈਲਮ ਪਾ ਲਿਆ। ਅਸਾਈਲਮ ਪਾ ਕੇ ਤੇ ਮੁੜ ਕੇ ਪਤਾ ਨਹੀਂ ਕਿਹੜੇ ਬੰਦੇ ਵਿੱਚ ਪਾ ਕੇ ਤੇ ਲਾਇਸੈਂਸ ਬਣਾ ਲਿਆ ਵੱਡੇ ਟਰੱਕ ਦਾ। ਫਿਰ ਟਰੱਕ ਚਲਾਉਂਦੇ ਚਲਾਉਂਦੇ ਨੇ ਇੱਕ ਦਿਨ ਡਿਸਾਈਡ ਕੀਤਾ ਕਿ ਮਿਡਲ ਵਿੱਚੋਂ ਯੂ ਟਰਨ ਮਾਰੂੰਗਾ। ਮਿਡਲ 'ਚ ਯੂ ਟਰਨ ਮਾਰਿਆ ਤੇ ਤਿੰਨ ਬੰਦਿਆਂ ਨੂੰ ਮੌਤ ਦੇ ਘਾਟ ਉਸ ਬੰਦੇ ਨੇ ਉਤਾਰ ਦਿੱਤਾ। ਸਾਰਿਆਂ ਨੇ ਦੁੱਖ ਮਨਾਇਆ ਉਹਦਾ, ਪੰਜਾਬੀ ਆ ਜੀ, ਇਹਦੇ ਲਈ ਪਟੀਸ਼ਨਾਂ ਲਿਖੋ, ਇਹਦੇ ਲਈ ਸਾਈਨ ਕਰਾਓ, ਇਹਨੂੰ ਸਜ਼ਾ ਤੋਂ ਬਚਾਉਣਾ। ਪਰ ਉਸ ਵੇਲੇ ਮੈਂ ਪਤਾ ਨਹੀਂ ਹੋਰ ਵੀ ਮੇਰੇ ਨਾਲ ਸ਼ਾਇਦ ਸੋਚਦੇ ਹੋਣ ਇਦਾਂ ਕਿ ਕਿਉਂ ਲਿਖੀਏ ਪਟੀਸ਼ਨਾਂ ਬਈ। ਇਸ ਹੀ ਜਗ੍ਹਾ ਤੇ ਜੇ ਕੋਈ ਗੋਰਾ ਹੁੰਦਾ, ਤੁਸੀਂ ਪਟੀਸ਼ਨਾਂ ਲਿਖਦੇ ਉਹਦੇ ਲਈ ਕਿ ਗੋਰੇ ਨੂੰ ਬਚਾਓ ਜੀ, ਇਹਨੇ ਤਿੰਨ ਪੰਜਾਬੀ ਮਾਰ ਦਿੱਤੇ? ਨਹੀਂ, ਰੂਲ ਰੂਲ ਆ। ਤੁਸੀਂ ਕਿਸੇ ਹੋਰ ਕੰਟਰੀ ਚ ਆ ਕੇ ਜੇ ਉੱਥੇ ਦੇ ਰੂਲਾਂ ਨੂੰ ਤੁਸੀਂ ਫੋਲੋ ਨਹੀਂ ਕਰ ਸਕਦੇ, ਤੁਸੀਂ ਐਲੀਜੀਬਲ ਹੀ ਨਹੀਂ ਕਿ ਉੱਥੇ ਰਹਿਣਾ, ਰਹਿਣ ਸਹਿਣਾ। ਤੁਸੀਂ ਟਰੱਕ ਯੂ ਟਰਨ ਮਾਰ ਕੇ ਕਿਸੇ ਦੇ ਪਰਿਵਾਰ ਦੇ ਤਿੰਨ ਜੀ ਮਾਰ ਦਿੱਤੇ, ਤੁਸੀਂ ਕੌਣ ਹੁੰਦੇ ਕਹਿਣ ਵਾਲੇ ਕਿ ਇਹਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ? ਇਹਦੀ ਬਣਦੀ ਸਜ਼ਾ ਇਹਨੂੰ ਮਿਲਣੀ ਚਾਹੀਦੀ ਸੀ। ਹੁਣ ਉਸੇ ਬੰਦੇ ਕਰਕੇ ਉੱਥੇ ਕੀ ਕੰਡੀਸ਼ਨ ਬਣੀ ਅਮਰੀਕਾ ਦੇ ਵਿੱਚ, ਰੂਲ ਬਦਲ ਗਏ, ਗਵਰਨਮੈਂਟ ਨੇ ਬਿੱਲ ਪਾਸ ਕਰ ਦਿੱਤਾ, ਲਾਇਸੈਂਸ ਕਿੰਨੇ ਕੈਨਸਲ ਕਰ ਦਿੱਤੇ, ਡਿਪੋਰਟ ਹੋਣ ਲੱਗ ਪਏ ਲੋਕ।